ਮੈਥੋਂ ਹੋਰ ਨਾ ਸੁਣ ਲਈ ਕੁਛ, ਜਾਂ ਚਾਹ ਬਣਾ ਲਿਆ ਕੇ। ਮੈਨੂੰ ਲੱਗਦਾ ਤਾਂ Rani ਹਾਰ ਪਾ ਕੇ ਚਾਹ ਬਣਾਵੇਂਗੀ।
ਪੁੱਤ, ਹਜੇ ਤਾਂ ਆਪਣੇ ਵਿਆਹ ਦਾ ਦੇਣਾ ਲੈਣਾ ਹੀ ਠੀਕ ਆਇਆ ਹੈਗਾ, ਆਪਾਂ ਉਹਨੂੰ ਦੋ ਲੱਖ ਕਿੱਥੋਂ ਦੇਵਾਂਗੇ?
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਹੈ?
ਹੋਰ ਠੀਕ? ਹਾਂ, ਵਧੀਆ, ਠੀਕ ਹੈ ਮੰਮੀ।
ਉੱਥੇ ਤੇਰੇ ਪੇਕੀ ਸਾਰੇ ਠੀਕ ਠਾਕ ਸੀ?
ਸਾਰੇ ਠੀਕ ਨੇ ਮੰਮੀ, ਵਧੀਆ।
ਹੋਰ ਤੇਰੇ ਮੰਮੀ ਡੈਡੀ ਸਾਰੇ ਠੀਕ ਠਾਕ?
ਸਾਰੇ ਵਧੀਆ ਠੀਕ ਨੇ, ਹਾਂ।
ਚੱਲ ਪੁੱਤ, ਐਂ ਕਰ, ਤੂੰ ਕੱਪੜੇ ਬਦਲ ਲੈ, ਮੈਂ ਚਾਹ ਬਣਾਉਣੀ ਆ। ਮੈਂ ਵੀ ਨਹੀਂ ਪੀਤੀ ਚਾਹ, ਮੈਂ ਕਿਹਾ ਲੈ ਉਹ ਉਹਨਾਂ ਨੂੰ ਆ ਜਾਣ ਦੇ, ਫੇਰ ਹੀ ਬਣਾਉਂਗੀ ਚਾਹ ਮੈਂ।
ਠੀਕ ਹੈ ਮੰਮੀ।
ਲੈ virpal, ਚਾਹ ਪੀ ਲਓ। ਹੋਰ virpal, ਸਾਰਿਆਂ ਨੂੰ ਮਿਲਿਆ ਜੀ ਤੂੰ ਆਂਢ ਗੁਆਂਢ ਚ ਤੇਰੇ ਚਾਚੀਆਂ ਤਾਈਆਂ ਨੂੰ?
ਹਾਂ ਮੰਮੀ, ਸਾਰਿਆਂ ਨੂੰ ਮਿਲਿਆ ਜੀ ਮੰਮੀ।
ਅੱਛਾ
ਮੇਰੇ ਚਾਚਾ ਜੀ ਦੀ ਕੁੜੀ ਵੀ ਆਈ ਹੋਈ ਸੀਗੀ।
ਅੱਛਾ,
ਹਾਂ, ਉਹਦਾ ਮੇਰੇ ਨਾਲ ਵਿਆਹ ਦੋ ਮਹੀਨੇ ਪਹਿਲਾਂ ਸੀਗਾ।
ਚਲ ਫਿਰ ਤਾਂ ਤੁਸੀਂ ਵਧੀਆ ਮਿਲ ਲਈਆਂ ਆਪਸ ਚ, ਹਨਾ?
ਹਾਂ, ਹਾਂ, ਤੇ ਇਹਨੇ ਵੀ ਇਕੱਠੀਆਂ ਹੋ ਗਈਆਂ ਫਿਰ ਅਸੀਂ। ਜਿਹੜੀ ਮੰਮੀ ਮੇਰੇ ਚਾਚਾ ਜੀ ਦੀ ਕੁੜੀ ਮੈਥੋਂ ਦੋ ਮਹੀਨੇ ਪਹਿਲਾਂ ਵਿਆਹੀ ਸੀ ਨਾ, ਉਹਦੇ ਸਹੁਰਿਆਂ ਨੇ ਉਹਨੂੰ Rani ਹਾਰ ਪਾਇਆ ਸੀ ਸੱਤ ਤੋਲਿਆਂ ਦਾ, ਨਾਲ ਚਬੂਲੀ ਵਾਲੇ ਕਾਂਟੇ, ਤੇ ਬਰੀ ਦੇ ਵਿੱਚ ਉਹਦੇ ਇੰਨੇ ਮਹਿੰਗੇ ਮਹਿੰਗੇ ਸ਼ੂਟ ਸੀਗੇ, ਬਾਹਲੀ ਸੋਹਣੀ ਬਰੀ ਸੀ ਉਹਦੀ।
ਅੱਛਾ। ਪੁੱਤ, ਆਪਦਾ ਘਰ ਦੇਖੀਦਾ ਹੁੰਦਾ ਹੈ। ਜਦੋਂ ਮੇਰਾ ਵਿਆਹ ਸੀ ਨਾ, ਉਦੋਂ ਡੀ ਚੈਨਾ ਦੇ ਸੂਟ ਹੁੰਦੇ ਸੀ। ਮੈਨੂੰ ਨਾ ਡੀ ਚੈਨਾ ਦੀ ਬਰੀ ਢੋਈ ਸੀ, ਸਾਰੇ ਪੰਜ ਸੂਟ ਹੀ ਭੇਜੇ ਸੀਗੇ। ਉਹ ਸੂਟ ਨਾ ਪੁੱਤ ਮੈਂ ਤਿੰਨ ਸਾਲ ਹੰਢਾਏ ਹੈ। ਜਿਹੜਾ ਮੈਨੂੰ ਸੈੱਟ ਪਾਇਆ ਤੇ ਉਹਨਾਂ ਨੇ ਉਹ ਬਣਾ ਕੇ ਤੈਨੂੰ ਨਵਾਂ ਕਰਾ ਕੇ ਪਾਤਾ ਸੀ।
ਪਰ ਮੰਮੀ, ਮੇਰੇ ਭਰਾ ਦਾ ਵਿਆਹ ਗਾ, ਮੇਰੇ ਚਾਚੇ ਤਾਏ ਦੀਆਂ ਕੁੜੀਆਂ ਸਾਰੀਆਂ ਅਸੀਂ ਇਕੱਠੀਆਂ ਹੋਵਾਂਗੀਆਂ। ਮੰਮੀ, ਮੈਨੂੰ ਮੇਰੇ ਭਰਾ ਦੇ ਵਿਆਹ ਵੇਲੇ ਨਾ Rani ਹਾਰ ਬਣਵਾ ਦਿਓ। ਮੇਰੇ ਚਾਚੇ ਤਾਏ ਦੀਆਂ ਕੁੜੀਆਂ ਹੋਣਗੀਆਂ ਸਾਰੀਆਂ, ਨਾਲੇ ਮੈਂ ਮਹਿੰਗੇ ਮਹਿੰਗੇ ਛੂਟ ਲਵਾਂਗੀ, ਨਹੀਂ ਤਾਂ ਮੇਰੀ ਉੱਥੇ ਬੇਇੱਜ਼ਤੀ ਹੋ ਜਾਊਗੀ।
virpal, ਮਾੜਾ ਜਿਹਾ ਅਕਲ ਨੂੰ ਹੱਥ ਮਾਰ। ਜਿੰਨਾ ਬੀਬੀ ਕੋਲ ਸੋਨਾ ਸੀਗਾ ਉਹ ਤਾਂ ਸਾਰਾ ਤੈਨੂੰ ਪਾਤਾ, ਹੁਣ ਤੈਨੂੰ ਕਿੱਥੋਂ Rani ਹਾਰ ਬਣਾ ਕੇ ਦਈਏ? ਦੋ ਮਹੀਨੇ ਤਾਂ ਹੋਇਆ ਮੈਨੂੰ ਹਲੇ ਵਿਆਹ ਕਰਕੇ ਹਟੇ ਨੂੰ।
ਮੈਨੂੰ ਨਹੀਂ ਪਤਾ ਜੀ, ਮੈਨੂੰ ਤਾਂ Rani ਹਾਰ ਬਣਵਾ ਕੇ ਦਿਓ, ਜਿੱਥੋਂ ਮਰਜ਼ੀ ਬਣਵਾ ਕੇ ਦਿਓ। ਨਾਲੇ ਮੇਰਾ ਮੇਕਅਪ ਦਾ ਸਮਾਨ ਨਾ ਸਾਰਾ ਮੁੱਕਿਆ ਪਿਆ ਹੈਗਾ, ਸ਼ਹਿਰ ਲੈ ਕੇ ਚੱਲੋ। ਨਾਲੇ ਮੈਂ ਪੰਜਾਬੀ ਜੁੱਤੀ ਲਿਆਉਣੀ ਹੈ।
ਮੈਂ ਤਾਂ ਤੈਨੂੰ ਲੈਣ ਮਸਾਂ ਗਿਆ, ਖੇਤ ਪਤਾ ਕਿੰਨਾ ਕੰਮ ਹੈਗਾ, ਟਾਈਮ ਚੋਂ ਟਾਈਮ ਕੱਢ ਕੇ ਤਾਂ ਗਿਆ ਸੀਗਾ। ਤੂੰ ਕੋਈ ਕੰਮ ਕਰ ਲੈ, ਕੋਈ ਨਹੀਂ ਦੋ ਚਾਰ ਦਿਨਾਂ ਤੱਕ ਦੇਖ ਲਾਂਗੇ, ਵਗ ਜਾਂਗੇ। ਦਸ ਦਿਨ ਹੋ ਗਏ ਮੰਮੀ ਨੂੰ ਕੱਲੀ ਨੂੰ ਕੰਮ ਕਰਦੀ ਨੂੰ, ਕੱਪੜੇ ਪਤਾ ਕਿੰਨੇ ਪਏ ਧੋਣ ਵਾਲੇ, ਜਾਂ ਕੱਪੜੇ ਧੋ ਲਾ ਜਾ ਕੇ। ਮੰਮੀ ਤੂੰ ਆਰਾਮ ਕਰ ਲੈ, ਹੁਣ virpal ਆ ਗਈ, ਆਪ ਹੀ ਕੰਮ ਕਰ ਲੂਗੀ।
ਕੋਈ ਨਾ ਪੁੱਤ, ਨਿਆਣੀ ਐ, ਹੌਲੀ ਹੌਲੀ ਸਮਝਾ ਦਾਂਗੇ ਇਹਨੂੰ ਆਪਾਂ, ਸਮਝ ਜੂਗੀ। ਤੂੰ ਰੁੱਖਾ ਜਿਹਾ ਨਾ ਬੋਲ ਉਹਨੂੰ।
ਮੈਨੂੰ ਪਤਾ ਮੰਮੀ ਆਪਣੀ ਕਬੀਲਦਾਰੀ ਦਾ, ਉਹ ਤਾਂ Rani ਹਾਰ ਦੀਆਂ ਮੰਗਾਂ ਕਰੀ ਜਾਂਦੀ ਹੈ। ਤੂੰ ਦੇਖ ਲੈ ਸਮਝਾ ਕੇ, ਜੇ ਸਮਝ ਜੂਗੀ।
ਕੋਈ ਨਾ ਪੁੱਤ, ਮੈਂ ਆਪੇ ਸਮਝਾ ਦੂੰ ਉਹਨੂੰ ਹੌਲੀ ਹੌਲੀ, ਬਸ ਤੂੰ ਨਾ ਬੋਲੀ ਹੁਣ।
ਜੇ ਕੁਛ ਮੰਗੋ ਤਾਂ ਨਾ ਝੱਟ ਜਵਾਬ ਦੇ ਦਿੰਦੇ ਨੇ। ਨੌਕਰਾਣੀਆਂ ਵਾਂਗੂ ਇਹਨਾਂ ਦੇ ਘਰੇ ਕੰਮ ਕਰੀ ਚੱਲੋ। Rani ਹਾਰ ਤਾਂ ਨਾ ਮੈਂ ਬਣਵਾ ਕੇ ਛੱਡੂ, ਕੁਛ ਮਰਜ਼ੀ ਹੋ ਜੇ।
ਬਾਈ, ਮੈਨੂੰ ਨਾ ਪੈਸੇ ਚਾਹੀਦੇ ਸੀਗੇ, ਮੈਂ ਕਾਲਜ ਦੀ ਫੀਸ ਜੀ ਭਰਨੀ ਸੀਗੀ।
ਤੂੰ ਐਂ ਕਰ, ਮੰਮੀ ਤੋਂ ਲੈ ਜਾ, ਮੈਂ ਕੱਲ ਲਿਆ ਕੇ ਫੜਾਏ ਸੀ ਉਹਨੂੰ।
ਚੱਲ ਬਾਈ, ਮੈਂ ਲੈ ਲੈਂਦਾ ਮੰਮੀ ਤੋਂ ਫਿਰ। ਮੰਮੀ, ਪੈਸੇ ਦੇ ਦਿੰਦੇ ਜਿਹੜੇ ਬਾਈ ਨੇ ਦਿੱਤੇ ਸੀ, ਮੈਂ ਕਾਲਜ ਦੀ ਫੀਸ ਜੀ ਭਰਨੀ ਆ।
ਹੂੰ। ਅੱਜ ਹੀ ਭਰਨੀ ਪੁੱਤ?
ਹਾਂ, ਅੱਜ ਹੀ ਜਾਣਾ ਸੀਗਾ।
ਅੱਛਾ, ਕੋਈ ਨਾ ਲਿਆ ਦਨੀ ਫਿਰ।
ਹਾਂ, ਲਿਆ ਦਾ।
ਲੈ ਪੁੱਤ, ਮਾੜੇ ਦੇਖ ਲੈ ਵੀ ਪੂਰੇ ਨੇ।
ਪੰਤਾਲੀ ਸੌ ਮੰਮੀ?
ਹਾਂ, ਮੈਨੂੰ ਲੱਗਦਾ ਇੰਨੇ ਹੋਣਗੇ।
ਪੈਸੇ ਤਾਂ ਬਥੇਰੇ ਨੇ ਬੁੜੀ ਕੋਲ, ਗੱਲ ਕਰਨਾ ਕੰਜੂਸ ਵਾਲੀ ਐ। ਮੈਂ ਵੀ ਇਹਨਾਂ ਤੋਂ ਜੇ Rani ਹਾਰ ਨਾ ਬਣਵਾਇਆ ਨਾ, ਮੈਨੂੰ virpal ਕੌਣ ਕਹੂ।
ਚੱਲ ਠੀਕ ਆ ਮੰਮੀ, ਫਿਰ ਮੈਂ ਤਿਆਰ ਹੋ ਜਾ, ਜਾਂਦਾ ਫਿਰ ਮੈਂ।
ਗੁਰੀ,
ਹਾਂ ਭਾਬੀ।
ਕਾਲਜ ਤੋਂ ਆਉਂਦਾ ਹੋਇਆ ਨਾ ਖਾਣ ਨੂੰ ਲਿਆਈ ਕੁਛ।
ਪਰ ਭਾਬੀ।
ਲਿਆ ਦੀ ਪੁੱਤ। virpal ਕੀ ਲਿਆ ਕੇ ਦੇਣਾ, ਦੱਸ ਦੇ ਪੁੱਤ ਤੂੰ।
ਗੁਰੀ, ਬਰਗਰ ਲਿਆਈ, ਮੈਂ ਬਰਗਰ ਖਾਣਾ ਹੈ।
ਚੱਲ ਠੀਕ ਆ ਭਾਬੀ, ਕੋਈ ਨਹੀਂ, ਮੈਂ ਲਿਆ ਦੂੰਗਾ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਵੀਰੇ।
ਹੈਲੋ, ਸਤਿ ਸ਼੍ਰੀ ਅਕਾਲ ਭੈਣੇ। ਹੋਰ ਠੀਕ?
ਹੋਰ ਠੀਕ ਹੋ ਸਾਰੇ?
ਹਾਂ ਠੀਕ ਹੈ ਭੈਣੇ, ਵਧੀਆ, ਤੁਸੀਂ ਦੱਸੋ?
ਅੱਛਾ, ਹੋਰ ਕੀ ਕਰੀ ਜਾਂਦੇ ਸੀ?
ਕੁਛ ਨਹੀਂ ਭੈਣੇ, ਬਸ ਆਹੀ ਪਸ਼ੂਆਂ ਦਾ ਕੰਮ ਜਿਹਾ ਕਰੀ ਜਾਂਦਾ ਸੀ।
ਅੱਛਾ, ਮੈਂ ਤਾਂ ਨਾ ਇਹ ਫੋਨ ਕੀਤਾ ਸੀਗਾ, ਮੈਂ ਨਾ ਇਹਨੂੰ ਬਾਹਰ ਭੇਜਦੀ ਸੀ ਆਪਣੇ ਤੇਰੇ ਭਾਂਜੇ ਨੂੰ।
ਅੱਛਾ ਭੈਣੇ।
ਹਾਂ, ਤੇ ਉਹ ਨਾ ਬਾਕੀ ਤਾਂ ਪੈਸਿਆਂ ਦਾ ਅਰੇਂਜਮੈਂਟ ਹੋ ਗਿਆ ਸੀਗਾ ਤੇ ਦੋ ਕੁ ਲੱਖ ਰੁਪਈਆ ਥੁੜਦਾ ਹੈਗਾ।
ਅੱਛਾ। ਕੋਈ ਨਹੀਂ ਭੈਣੇ, ਮੈਂ ਨਾ ਮੰਮੀ ਨਾਲ ਸਲਾਹ ਕਰਕੇ ਦੱਸ ਦੂੰਗਾ ਤੁਹਾਨੂੰ ਫਿਰ।
ਤੇ ਅੱਛਾ, ਇਹ ਮੈਨੂੰ ਕਹਿੰਦੇ ਚੱਲ ਅਵਤਾਰ ਨੂੰ ਪੁੱਛ ਲਾ ਵੀ ਆਪਾਂ ਮੋੜ ਦਾਂਗੇ ਵੀ ਛੇਤੀ ਹੋਈ।
ਹਾਂ ਕੋ ਕੋਈ ਨਹੀਂ ਭੈਣੇ, ਮੈਂ ਮੰਮੀ ਨਾਲ ਕਰੂੰਗਾ ਸਲਾਹ। ਊਂ ਤਾਂ ਤੁਹਾਨੂੰ ਪਤਾ ਹੀ ਹੈ ਨਾ ਨਾ ਆਪਾਂ ਵਿਆਹ ਵੂ ਕਰਕੇ ਹਟੇ ਹਾਂ, ਹੁਣ ਤਾਂ ਦੋ ਕੁ ਮਹੀਨੇ ਹੋਏ ਆ।
ਅੱਛਾ।
ਹਾਂ, ਬਾਕੀ ਮੈਂ ਮੰਮੀ ਨਾਲ ਸਲਾਹ ਕਰਕੇ ਤੁਹਾਨੂੰ ਫੋਨ ਕਰ ਦੂੰਗਾ ਫਿਰ।
ਹਾਂ ਠੀਕ ਹੈ, ਮੈਨੂੰ ਫਿਰ ਜਲਦੀ ਦੱਸ ਦਿਓ।
ਚੰਗਾ ਭੈਣੇ, ਦੱਸ ਦਿਆਂਗੇ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਚੰਗਾ, ਸਤਿ ਸ਼੍ਰੀ ਅਕਾਲ ਭੈਣੇ।
ਪੁੱਤ, ਕੀ ਗੱਲ ਹੋ ਗਈ? ਕੀ ਸੋਚੀ ਜਾਂਦਾ ਹੈਗਾ?
ਕੁਛ ਨਹੀਂ ਮੰਮੀ, aman ਭੈਣ ਦਾ ਫੋਨ ਆਇਆ ਸੀਗਾ, ਉਹ ਕਹਿੰਦੀ ਵੀ ਤੇਰੇ ਭਾਣਜੇ ਨੂੰ ਬਾਹਰ ਭੇਜਣਾ ਹੈਗਾ, ਵੀ Gogi ਕਹਿੰਦਾ ਦੋ ਲੱਖ ਰੁਪਈਆ ਅਵਤਾਰ ਤੋਂ ਮੰਗ ਲੈ।
ਪੁੱਤ, ਹਜੇ ਤਾਂ ਆਪਣੇ ਵਿਆਹ ਦਾ ਦੇਣਾ ਲੈਣਾ ਹੀ ਠੀਕ ਆਇਆ ਹੈਗਾ, ਆਪਾਂ ਉਹਨੂੰ ਦੋ ਲੱਖ ਕਿੱਥੋਂ ਦੇਵਾਂਗੇ?
ਮੈਂ ਤਾਂ ਮੰਮੀ ਕਿਹਾ ਸੀ aman ਨੂੰ ਵੀ ਇਹ ਤਾਂ ਵਿਆਹ ਵੂ ਕਰਕੇ ਹਟਿਆਂਗੇ, ਵੀ ਮੈਂ ਮੰਮੀ ਨਾਲ ਸਲਾਹ ਕਰਕੇ ਦੱਸੂਗਾ। ਫਿਰ ਮੈਨੂੰ ਐਂ ਵੀ ਹੈਗਾ ਜੇ ਆਪਾਂ ਉਹਨੂੰ ਜਵਾਬ ਦਿੱਤਾ, Gogi ਹੋਰ ਹੀ ਪੁੱਠੇ ਸੁਭਾਅ ਦਾ ਹੈਗਾ, ਕਿਤੇ ਰੁੱਸ ਕੇ ਨਾ ਬਹਿ ਜੇ। ਇਹਦਾ ਹੱਲ ਆਪਾਂ ਨੂੰ ਕਰਨਾ ਪਊਗਾ।
ਪੁੱਤ, ਗੱਲ ਤੇਰੀ ਵੀ ਸਹੀ ਹੈਗੀ, ਕਿਤੇ ਆਪਣੀ ਕੁੜੀ ਨੂੰ ਨਾ ਕੁਝ ਬੋਲਣ ਉਹ ਹੈ, ਐਂ ਵੀ ਮੈਂ ਸੋਚੀ ਜਾਂਦੀ ਆ।
ਕੋਈ ਨਹੀਂ ਮੰਮੀ, ਮੈਂ ਨਾ ਆੜ੍ਹਤੀਏ ਨਾਲ ਕਰਦਾ ਗੱਲ, ਆੜ੍ਹਤੀ ਤੋਂ ਪੁੱਛਦਾ ਹੈਗਾ। ਇਹ ਹੱਲ ਤਾਂ ਆਪਾਂ ਨੂੰ ਕਰਨਾ ਹੀ ਪਊਗਾ ਨਾ, ਹੁਣ ਆਪਾਂ ਕੁੜੀ ਨੂੰ ਜਵਾਬ ਵੀ ਨਹੀਂ ਦੇ ਸਕਦੇ।
ਚੱਲ ਪੁੱਛ ਲੈ ਪੁੱਤ, ਜੇ ਕੋਈ ਕੰਮ ਬਣਦਾ ਹੈ।
ਚੱਲ ਕੋਈ ਨਹੀਂ ਮੰਮੀ, ਮੈਂ ਦੇਖਦਾ ਜਾਨਾ।
Virpal ਪੁੱਤ, ਰੋਟੀ ਪਕਾ ਲੈ ਝਾੜੂ ਕੱਢ ਕੇ, ਮੇਰੇ ਤਾਂ ਨਾ ਐ ਲੱਗਦਾ ਜਿਵੇਂ ਬੀਪੀ ਜਿਹਾ ਘਟਿਆ ਪਿਆ ਹੁੰਦਾ ਹੈਗਾ।
ਕੋਈ ਨਾ ਮੰਮੀ, ਪਕਾ ਦਾਨੀ ਆ ਰੋਟੀ ਤਾਂ। ਤੇ ਅਵਤਾਰ ਕਿੱਧਰ ਗਿਆ ਗਾ ਮੰਮੀ?
ਪੁੱਛ ਨਾ ਪੁੱਤ, ਅਵਤਾਰ ਵਿਚਾਰਾ ਕੱਲਾ ਕਿੱਧਰ ਕਿੱਧਰ ਹੋਵੇ। ਨਾਲ ਤਾਂ ਗੁਰੀ ਦੀ ਪੜ੍ਹਾਈ ਦਾ ਖਰਚਾ ਹੋ ਗਿਆ, ਨਾਲ ਵਿਆਹ ਦਾ ਖਰਚਾ ਹੋ ਗਿਆ, ਉੱਤੋਂ ਆ ਕੁੜੀ ਨੇ ਫੋਨ ਕਰਤਾ, ਆਖੇ ਮੈਨੂੰ ਦੋ ਲੱਖ ਚਾਹੀਦਾ ਹੈਗਾ। ਪਤਾ ਨਹੀਂ ਪੁੱਤ ਕਿੱਥੋਂ ਪ੍ਰਬੰਧ ਕਰੂਗਾ ਪੈਸਿਆਂ ਦਾ ਉਹ।
ਕੋਈ ਨਾ ਮੰਮੀ, ਆਪਣੀ ਘਰ ਦੀ ਕੁੜੀ ਹੈਗੀ, ਬਥੇਰੀ ਜ਼ਮੀਨ ਹੈ, ਦੇ ਦਾਂਗੇ ਆਪਾਂ ਦੋ ਲੱਖ ਰੁਪਈਆ।
ਜ਼ਮੀਨਾਂ 'ਚ ਪੁੱਤ ਕੀ ਬਚਦਾ ਹੈ, ਖਾਣ ਜੋਗਰੇ ਦਾਣੇ ਮਸਾਂ ਆਉਂਦੇ ਨੇਗੇ, ਨਾਲੇ ਪੁੱਤ ਆੜ੍ਹਤੀਏ ਦੇ ਦੇਣੇ ਪੈਣਗੇ, ਲਿਆ ਲਿਆ ਵਰਤੀ ਜਾਂਦੇ ਆ।
ਚੱਲ ਮੰਮੀ, ਮੈਂ ਰੋਟੀ ਬਣਾਉਣੀ ਆ, ਤੁਸੀਂ ਆ ਕੇ ਗਰਮ ਗਰਮ ਖਾ ਲਿਓ ਚੰਗਾ।
ਹੇ ਮਾਤਾ Rani, ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਕਿਰਪਾ ਕਰੀ। ਰਾਮ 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 ਰਾਮ। ਹੇ ਵਾਹਿਗੁਰੂ, ਰਾਮ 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 ਰਾਮ।
ਸਤਿ ਸ਼੍ਰੀ ਅਕਾਲ ਲਾਲਾ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਆ ਜਾ ਆ ਜਾ ਉਤਾਰ, ਬਹਿ ਜਾ, ਕੁਰਸੀ ਲੈ ਲਓ।
ਬਹਿ ਜਾ ਲਾਲਾ ਜੀ।
ਹਾਂ ਹਾਂ ਭਾਈ, ਦੱਸੋ ਫਿਰ ਕਿਵੇਂ ਆਣਾ ਹੋਇਆ?
ਬਸ ਜੀ, ਸਾਨੂੰ ਤਾਂ ਪੈਸੇ ਧੇਲੇ ਦੀ ਲੋੜ ਹੁੰਦੀ ਹੈ, ਉਦੋਂ ਹੀ ਲਾਲਾ ਜੀ ਦਿੰਦੇ ਨੇ। ਦੋ ਕੁ ਲੱਖ ਰੁਪਈਆ ਚਾਹੀਦਾ ਜੀ।
ਦੋ ਲੱਖ ਭਾਈ ਇਕੱਠਾ ਹੀ?
ਹਾਂਜੀ।
ਦੇਖ ਲੈ ਭਾਈ ਕਿਵੇਂ ਮੋੜੇਗਾ।
ਕੋਈ ਨਹੀਂ ਲਾਲਾ ਜੀ, ਮੂਹਰੇ ਫਸਲ ਆਉਂਦੀ ਹੈਗੀ, ਉਹਦੇ 'ਚੋਂ ਉਹਦੇ ਮੋੜ ਦਿਆਂਗੇ।
ਹੁਣ ਤਾਂ ਤੂੰ ਭਲਾ ਵਿਆਹ ਕਰਕੇ ਹਟਿਆਂਗਾ, ਤਿੰਨ ਲੱਖ ਉਦੋਂ ਲੈ ਗਿਆ, ਚਾਰ ਲੱਖ ਤੁਹਾਡਾ ਪਹਿਲਾਂ ਦਾ ਖੜਾ ਸੀ ਭਾਈ, ਵਿਆਜ ਲਾ ਲੈ, ਬਾਕੀ ਸੱਤ ਲੱਖ ਰੁਪਈਆ, ਦੇਖ ਲੈ ਕਿਵੇਂ ਮੋੜੇਗਾ।
ਉਹ ਲਾਲਾ ਜੀ, ਰਿਸ਼ਤੇਦਾਰਾਂ ਨੂੰ ਚਾਹੀਦੇ ਸੀ, ਉਹਨਾਂ ਨੇ ਮੁੰਡਾ ਬਾਹਰ ਭੇਜਣਾ ਹੈਗਾ।
ਦੇਖ ਲਓ ਭਾਈ ਅਵਤਾਰ, ਕਿਵੇਂ ਮਰਜ਼ੀ ਕਰ ਲਓ, ਐਤਕੀ ਵਾਲੀ ਫਸਲ ਤਾਂ ਮੇਰੇ ਕੋਲ ਹੀ ਰਹਿ ਜੂ ਫਿਰ ਤੁਹਾਡੀ। ਦੇਖ ਲੈ ਭਾਈ, ਅਸੀਂ ਤਾਂ ਦੇ ਦਿੰਨੇ ਆਂਗੇ ਰਿਸ਼ਤੇਦਾਰਾਂ ਨੂੰ, ਫਿਰ ਤੂੰ ਬਾਹਰ ਤੋਰੇਂਗਾ। ਅੱਛਾ, ਆਪਦੇ ਕਿੱਥੋਂ ਮੋੜੇਗਾ ਫਿਰ ਭਾਈ? ਹੁਣ ਤਾਂ ਰਿਸ਼ਤੇਦਾਰਾਂ ਨੂੰ ਬਾਹਰ ਤੋਰ ਦੇਂਗਾ, ਆਪਾਂ ਤਾਂ ਦੇ ਦਾਂਗੇ ਪੈਸੇ। ਆ ਦੋ ਲੱਖ ਬੰਨੇ ਹੀ ਪਿਆ ਗਾ, ਇਹੀ ਫੜ ਦਿੰਦੇ ਆ, ਬਹੀ ਤੇ ਵੀ ਚੜਨਾ ਹੀ ਪਊਗਾ।
ਲੈ ਭਾਈ, ਹਾਂ ਉਹੀ ਦੋ ਲੱਖ ਲੈ।
ਲਿਆਓ ਲਾਲਾ ਜੀ।
ਦੇਖ ਲੈ, ਗਿਣਨੇ ਗਿਣ ਲੈ।
ਨਾ ਜੀ ਨਾ, ਵਿਸ਼ਵਾਸ ਹੀ ਹੈ ਤੁਹਾਡੇ ਤੇ।
ਪਰਚੀ ਤਾਂ ਨਹੀਂ ਲੈ ਕੇ ਜਾਣੀ ਫੇਰ ਰਹਿ ਜੀ?
ਨਾ ਜੀ, ਕੋਈ ਨੀ।
ਬਸ ਠੀਕ ਆ।
ਚੰਗਾ ਲਾਲਾ ਜੀ।
ਠੀਕ ਆ ਭਾਈ, ਕੋਈ ਗੱਲ ਨਹੀਂ। ਤਾਰ ਸਿੰਘ ਬਾਰ੍ਹਵਾਂ।
ਪੈ ਗਏ ਮੰਮੀ?
ਹੋਰ ਆ ਗਿਆ ਪੁੱਤ, ਲਿਆਇਆ ਪੈਸੇ?
ਹਾਂ ਮੰਮੀ, ਲੈ ਆ। ਨਾਲੇ ਆੜਤੀਆ ਮੰਮੀ ਐਂ ਕਹਿੰਦਾ ਸੀਗਾ, ਕਹਿੰਦਾ ਭਾਈ ਪਹਿਲਾਂ ਹੀ ਤੁਸੀਂ ਤਾਂ ਬਾਹਲੇ ਪੈਸੇ ਦੇਣੇ ਆ, ਵੀ ਹੋਰ ਪੈਸੇ ਨਾ ਆਇਓ।
ਹਾਂ,
ਤੇ ਮੈਂ ਹੱਸ ਕੇ ਕਹਿੰਦਾ ਸੀਗਾ, ਕਹਿੰਦਾ ਤੁਹਾਡੀ ਤਾਂ ਸਾਰੀ ਫਸਲ ਐਤਕੀ ਮੇਰੇ ਕੋਲ ਹੀ ਆਊਗੀ।
ਹੂੰ, ਤੇਰੇ ਕਨੀ ਪੁੱਤ ਮੇਰਾ ਤਾਂ ਦੇਖ ਕੇ ਢਿੱਡ ਮੱਚਦਾ ਹੈ। ਚਾਰ ਜਾਣੇ ਖਾਣ ਵਾਲੇ ਆ, ਤੂੰ ਕੱਲਾ ਕਮਾਉਣ ਵਾਲਾ ਹੈਗਾ।
ਮੰਮੀ ਤੁਸੀਂ ਟੈਨਸ਼ਨ ਨਾ ਲਓ, ਇੱਕ ਦੋ ਫਸਲਾਂ 'ਚ ਨਾ ਆਪਾਂ ਸਾਰਾ ਕਰਜ਼ਾ ਲਾ ਦਿਆਂਗੇ। ਆ ਤੁਸੀਂ ਪੈਸੇ ਸਾਂਭ ਲਓ। ਮੈਨੂੰ ਨਾ ਭੁੱਖ ਲੱਗੀ ਹੈ, virpal ਕਿੱਥੇ? ਰੋਟੀ ਖਾਣੀ ਸੀ ਮੈਂ।
ਅੱਜ ਤਾਂ ਪੁੱਤ ਰੋਟੀ ਖਾ ਲਈ, ਤੂੰ ਖਾ ਲੈ ਜਾ ਕੇ।
ਚੰਗਾ ਮੰਮੀ।
ਐ ਮੈਂ ਕਿਹੜਾ ਨਿਆਣੀ ਆ ਵੀ ਮੈਨੂੰ ਪਤਾ ਨਹੀਂ, ਮੇਰਾ ਮਨ ਸਮਝਾਉਂਦਾ ਹੈ ਕਹਿ ਕੇ। ਇਹ ਔਖਾ ਤਾਂ ਹੈਗਾ ਹੀ ਹੈ।
virpal ਰੋਟੀ ਲਿਆ ਮੈਨੂੰ ਯਾਰ।
ਰੋਟੀ ਤਾਂ ਲਿਆ ਨਹੀਂ ਹੈ ਜੀ, ਤੇ ਪੈਸਿਆਂ ਦਾ ਇੰਤਜ਼ਾਮ ਹੋ ਗਿਆ?
ਹਾਂ ਉਹ ਤਾਂ ਹੋ ਗਿਆ, ਤੇ ਮੈਂ ਖੇਤ ਜਾਣਾ, ਮੈਨੂੰ ਹੋਰ ਕੰਮ ਵਾਲੇ ਨੇ, ਛੇਤੀ ਕਰ ਤੂੰ ਰੋਟੀ ਲੈ ਕੇ ਆ।
ਲਿਆ ਦਨੀ। ਲੈ ਦੇਖੀ ਕਿੰਨੇ ਸੋਹਣੇ ਸੋਹਣੇ Rani ਹਾਰ ਨੇ। ਆਹ ਤਾਂ ਬਾਹਲੀ ਸੋਹਣਾ ਹੈਗਾ। ਇਹ ਤਾਂ ਕੰਨਾਂ ਵਾਲੇ ਵੀ ਵਾਹਵਾ ਵੱਡੇ ਵੱਡੇ ਨੇ ਹਨਾ, ਡਬਲ ਡਬਲ ਜੇ ਹੈਗੇ। ਆਹ ਡਿਜ਼ਾਈਨ ਸੋਹਣਾ ਹੈ ਹਨਾ, ਨਾ ਕਿੰਨਾ ਭਾਰੀ ਹੈਗਾ ਤੇ ਕਾਂਟੇ ਵੀ ਵੱਡੇ ਵੱਡੇ ਨੇ, ਸਾਰਾ ਵਧੀਆ ਐਂ ਗਲ ਜਿਹਾ ਭਰ ਜੂ, ਸੋਹਣਾ ਲੱਗੂਗਾ। ਆਹੀ ਬਣਵਾਊਂ ਮੈਂ ਤਾਂ। ਇਹ ਤਾਂ ਮਹਿੰਗਾ ਵੀ ਬਾਹਲਾ ਲੱਗਦਾ, ਘੱਟੋ ਘੱਟ ਦਸ ਤੋਲਿਆਂ ਦਾ ਹੋਊਗਾ। ਚਲ ਇਹੀ ਬਣਵਾਉਂਗੀ, ਪੈਸੇ ਤਾਂ ਇਹਨਾਂ ਕੋਲੇ ਹੈਗੇ ਨੇ, ਆਪੇ ਉਹ ਕਰਨਗੇ ਲਾਉਣਗੇ, ਸੋਹਣਾ ਲੱਗਦਾ।
ਕੀ ਕਰੀ ਜਾਂਦੀ ਆ virpal? ਮੈਨੂੰ ਚਾਹ ਬਣਾ ਕੇ ਲਿਆ ਯਾਰ।
ਹਾਂ ਜੀ, ਚਾਹ ਤਾਂ ਮੈਂ ਤੁਹਾਨੂੰ ਬਣਾ ਲਿਆਉਣੀ ਹੈਗੀ। ਆ ਦੇਖੋ Rani ਹਾਰ ਕਿੰਨਾ ਸੋਹਣਾ, ਮੈਨੂੰ ਇਹੋ ਜਿਹਾ Rani ਹਾਰ ਬਣਵਾ ਦਿਓ, ਕਿੰਨਾ ਸੋਹਣਾ ਲੱਗਦਾ ਹੈਗਾ, ਗਲ ਭਰ ਜੂਗਾ ਮੇਰਾ। ਇਹੋ ਜਿਹਾ Rani ਹਾਰ ਬਣਵਾ ਦਿਓ ਜੀ ਮੈਨੂੰ, ਬਾਹਲੀ ਸੋਹਣਾ ਲੱਗਦਾ। ਕੀ ਗੱਲ ਹੈ ਜੀ, ਤੁਸੀਂ ਇੱਧਰ ਮੂੰਹ ਕੀਤਾ ਹੈਗਾ, ਮੇਰੀ ਗੱਲ ਹੀ ਨਹੀਂ ਸੁਣਦੇ।
ਤੇਰਾ Rani ਹਾਰ ਤਾਂ ਮੈਨੂੰ ਐ ਲੱਗਦਾ ਮੇਰਾ ਕਿੱਲਾ ਜ਼ਮੀਨ ਦਾ ਲਿਜਾਊਗਾ, ਤੂੰ ਤਾਂ ਨੰਗ ਕਰਕੇ ਹਟੇਂਗੀ।
ਤੁਸੀਂ ਮਜ਼ਾਕ ਨਾ ਕਰੋ ਜੀ ਮੈਨੂੰ। ਦੀਦੀ ਨੂੰ ਵੀ ਤੁਸੀਂ ਹੁਣ ਆੜਤੀ ਤੋਂ ਦੋ ਲੱਖ ਰੁਪਇਆ ਲਿਆ ਕੇ ਦਿੱਤੇ ਹੀ ਹੈ, ਮੇਰੇ ਵਾਰੀ ਇੰਨੀ ਕੰਜੂਸੀ ਕਿਉਂ ਕਰਦੇ ਹੋ?
aman ਨੂੰ ਪੈਸੇ ਨਾ ਕੋਈ ਚਾਅ ਨਾਲ ਨਹੀਂ ਦਿੱਤੇ, ਉਹ ਤਾਂ ਮਜਬੂਰੀ ਸੀ ਪੈਸੇ ਦੇਣੇ।
ਮੈਂ ਤਾਂ ਵਿਆਹ ਜਾਣਾ ਆਪਦੇ ਭਰਾ ਦੇ, ਇੱਕੋ ਇੱਕ ਭਰਾ ਮੇਰਾ, ਮੈਂ ਤਾਂ Rani ਹਾਰ ਪਾ ਕੇ ਜਾਊਂ ਬਸ, ਮੈਨੂੰ ਤਾਂ ਕਿਵੇਂ ਮਰਜ਼ੀ Rani ਹਾਰ ਬਣਾ ਕੇ ਦਿਓ।
ਮੈਥੋਂ ਹੋਰ ਨਾ ਸੁਣ ਲਈ ਕੁਛ, ਜਾਂ ਚਾਹ ਬਣਾ ਲਿਆ ਕੇ। ਮੈਨੂੰ ਲੱਗਦਾ ਤੂੰ Rani ਹਾਰ ਪਾ ਕੇ ਚਾਹ ਬਣਾਵੇਂਗੀ।
ਮੈਂ ਇੱਥੋਂ ਨਹੀਂ ਬਣਦੀ ਚਾਹ, ਮੈਂ ਕਿਹੜਾ ਇਸ ਘਰ ਦੀ ਨੌਕਰਾਣੀ ਲੱਗੀ ਹੋਈਆਂਗੀ? ਜਦੋਂ ਮੈਂ ਕੁਛ ਮੰਗਦੀ ਆ ਮੇਰੇ ਵਾਸਤੇ ਹੈ ਨਹੀਂਗਾ ਤੇ ਹੋਰਾਂ ਵਾਸਤੇ ਕਿੱਧਰੋਂ ਆ ਜਾਂਦਾ ਤੁਹਾਡੇ ਕੋਲ?
ਨਹੀਂ ਚਾਹ ਬਣਾਉਣੀ ਨਾ ਬਣਾ ਯਾਰ, ਕਿਉਂ ਐਵੇਂ ਸਿਰੇ ਸਿਰ ਚੜੀ ਜਾਂਦੀ ਹੈਗੀ?
ਮੰਮੀ ਚਾਹ ਬਣਾ ਦੇ।
ਕਿਉਂ ਪੁੱਤ, virpal ਨਹੀਂ ਬਣਾਉਂਦੀ?
ਉਹ ਕਹਿੰਦੀ ਮੈਥੋਂ ਨਹੀਂ ਬਣਦੀ, ਉਹਨੇ ਤਾਂ ਜਵਾਬ ਦਿੱਤਾ।
ਕੀ ਹੋ ਗਿਆ ਪੁੱਤ, ਲੜ ਲੁੜ ਪਏ?
ਦੁਖੀ ਕੀਤਾ ਪਿਆ ਮੰਮੀ, ਉਹ ਤਾਂ ਕਹਿੰਦੀ ਮੈਨੂੰ Rani ਹਾਰ ਬਣਾ ਕੇ ਦੇ, ਹੁਣ ਮੈਂ ਕਿਤੋਂ ਡਾਕਾ ਮਾਰ ਲਿਆ ਵਾਂ।
ਕੋਈ ਨਾ ਪੁੱਤ, ਮੈਂ ਬਣਾ ਲਿਆਉਣੀ ਆ ਚਾਹ, ਤੂੰ ਨਾ ਬ- ਬਸ ਬੋਲੀ, ਮੈਂ ਆਪੇ ਸਮਝਾ ਦੂੰ ਉਹਨੂੰ।
ਮੰਮੀ ਤੂੰ ਸਮਝਾ ਦੇ ਉਹਨੂੰ, ਮੈਂ ਬਾਹਰ ਜਾ ਕੇ ਪੀਣਾ ਚਾਹ, ਮੈਂ ਇੱਥੇ ਇੱਥੇ ਹੋਰ ਨਾ ਕੁਝ ਬੋਲਿਆ ਜਾਵੇ।
ਚਲ ਕੋਈ ਨਾ, ਮੈਂ ਨਾਲ ਚਾਹ ਦੇ ਆਉਣੀ ਆ, ਨਾਲ ਕਹਿ ਕੇ ਦੇਖਦੀ ਆ ਉਹਨੂੰ ਕੁਛ। ਲੈ virpal, ਚਾਹ ਪੀ ਲੈ।
ਮੈਂ ਨਹੀਂ ਪੀਣੀ ਮੰਮੀ, ਮੇਰਾ ਨਹੀਂ ਜੀ ਕਰਦਾ ਚਾਹ ਪੀਣ ਨੂੰ।
ਪੁੱਤ ਕੀ ਗੱਲ ਹੋ ਗਈ, ਚਾਹ ਕਾਹਤੋਂ ਨਹੀਂ ਪੀਂਦੀ?
ਮੰਮੀ, ਤੁਹਾਡੇ ਕੋਲ ਸਾਰੇ ਕੰਮਾਂ ਵਾਸਤੇ ਪੈਸੇ ਨੇ, ਗੁਰੀ ਦੀ ਫੀਸ ਵਾਸਤੇ, ਦੀਦੀ ਨੂੰ ਦੇਣ ਵਾਸਤੇ, ਜੇ ਮੈਂ ਮੰਗਦੀ ਹਾਂ ਤਾਂ ਮੇਰੇ ਵਾਸਤੇ ਨਹੀਂ ਹੈਗੇ।
ਤੂੰ ਸਿਆਣੀ ਬਣ ਪੁੱਤ, ਅਵਤਾਰ ਕਨੀ ਦੇਖ, ਉਹ ਕੱਲਾ ਜਾਣਾ ਕਮਾਉਣ ਵਾਲਾ ਹੈਗਾ, ਆਪਾਂ ਸਾਰੇ ਜਾਣੇ ਖਾਣ ਵਾਲੇ ਆ। ਸਾਰਾ ਦਿਨ ਮਿੱਟੀ ਨਾਲ ਮਿੱਟੀ ਹੁੰਦਾ ਫਿਰਦਾ ਹੈਗਾ, ਤਾਂ ਘਰ ਤੁਰਦਾ ਪੁੱਤ ਆਪਣਾ।
ਪਰ ਮੇਰੇ ਭਰਾ ਦਾ ਵਿਆਹ ਮੰਮੀ, ਮੈਂ ਤਾਂ Rani ਹਾਰ ਹੀ ਪਾ ਕੇ ਜਾਊਂਗੀ। ਮੇਰੇ ਚਾਚੇ ਤਾਏ ਦੀਆਂ ਕੁੜੀਆਂ ਦੇ ਸਾਰਿਆਂ ਦੇ Rani ਹਾਰ ਪਾਏ ਹੋਣਗੇ, ਪਰ ਮੇਰੇ ਨਹੀਂ ਹੋਣਾ। ਮੈਨੂੰ ਨਹੀਂ ਪਤਾ, ਮੈਨੂੰ ਤਾਂ ਕਿਤੋਂ ਮਰਜ਼ੀ ਬਣਵਾ ਕੇ ਦਿਓ।
ਪੁੱਤ ਕਿਸੇ ਦਾ ਪੱਕਾ ਦੇਖ ਕੇ ਕੱਚਾ ਨਹੀਂ ਢਾਹੀਦਾ ਹੁੰਦਾ।
ਮੰਮੀ, ਮੈਂ ਤੁਹਾਨੂੰ ਇੱਕ ਵਾਰੀ ਕਹਿਤਾ, ਮੈਨੂੰ Rani ਹਾਰ ਚਾਹੀਦਾ, ਬਸ ਚਾਹੀਦੀ ਹੈ, ਤੇ ਮੈਨੂੰ ਬਾਹਲੀਆਂ ਮੱਤਾਂ ਜੀਆਂ ਨਾ ਦਿਓ।
ਸਿਆਣੀ ਬਣ ਜਾ ਪੁੱਤ, ਸਿਆਣੀ ਬਣ ਜਾ।
ਕੀ ਹੋ ਗਿਆ ਮੰਮੀ, ਕੀ ਸੋਚੀ ਐ ਐ ਕੋ ਬੈਠੇ ਹੋਗੇ?
ਕੁਛ ਨਹੀਂ ਪੁੱਤ।
virpal ਕਿੱਥੇ ਹੈਗੀ?
ਉਹ ਤਾਂ ਪੁੱਤ ਅੰਦਰ ਹੀ ਪਈ ਐ, ਉੱਠੀ ਹੋਈ ਨਹੀਂ ਹੈਗੀ। ਸਾਰਾ ਕੰਮ ਮੈਂ ਕਰਕੇ ਹਟੀ ਆਂ। ਪਹਿਲਾਂ ਤਾਂ ਮੈਂ ਰੋਟੀ ਪਕਾਈ, ਫਿਰ ਮੈਂ ਝਾੜੂ ਕੱਢਿਆ, ਫਿਰ ਮੈਂ ਸਾਰੇ ਕੱਪੜੇ ਧੋ ਕੇ ਹੁਣ ਵਿਹਲੀ ਹੋਈ ਆ ਮਾੜੀ ਜੀ, ਤੇ ਬਸ ਐਂ ਫਿਕਰ ਲੱਗਿਆ ਪਿਆ। ਉਹ ਨਹੀਂ ਮੰਨਦੀ ਹੈਗੀ, ਉਹ ਤਾਂ ਜਿੱਦ Rani ਹਾਰ ਦੀ ਫੜ ਰੱਖੀ ਆ ਉਹਨੇ ਤਾਂ ਤਾਂ Rani ਹਾਰ ਕਰਾ ਕੇ ਦਿਓ।
ਮੰਮੀ ਐ ਨਹੀਂ ਲੋਟ ਆਉਂਦੀ, ਉਹਨੂੰ ਮੈਂ ਦਿੰਨਾ Rani ਹਾਰ।
ਨਾ ਪੁੱਤ, ਤੈਂ ਨਹੀਂ ਕੁਛ ਕਹਿਣਾ ਹੈਗਾ, ਜਲੂਸ ਨਹੀਂ ਕੱਢਣਾ ਆਪਾਂ, ਆਪੇ ਉੱਠ ਖੜੂਗੀ, ਆਪੇ ਕਰ ਲੂਗੀ ਕੰਮ ਉੱਠ ਕੇ। ਜਾਂ ਤੂੰ ਨਹਾ ਨੂੰ ਲੈ ਵਗ ਜਾ ਅੰਦਰ।
ਮੰਮੀ ਤੂੰ ਮੈਨੂੰ ਕਹੀ ਜਾਂਦੀ ਰਹਿਣੀ ਐ ਚੁੱਪ ਕਰ ਜਾ ਚੁੱਪ ਕਰ ਜਾ, ਮੈਂ ਤੇਰੇ ਕਹਿਣ ਤੇ ਐਤਕੀ ਵੀ ਚੁੱਪ ਕਰ ਜਾਣਾ। ਇਹ ਬਾਲਾ ਚਿਰ ਚੀਜ਼ ਨਾ ਮੈਥੋਂ ਬਰਦਾਸ਼ਤ ਨਹੀਂ ਹੋਣੀ।
ਕੀ ਕਰੀਏ ਪੁੱਤ, ਸਮਝਦੀ ਨਹੀਂ ਫਿਰ। virpal, ਉੱਠ ਕੇ ਰੋਟੀ ਖਾ ਲੈ ਪੁੱਤ।
ਮੈਂ ਨਹੀਂ ਖਾਣੀ ਮੰਮੀ, ਮੈਨੂੰ ਨਹੀਂ ਭੁੱਖ ਹੈਗੀ ਰੋਟੀ ਦੀ।
ਮੰਮੀ ਕਿਉਂ ਹਾੜੇ ਕੱਢੀਆਂ ਨਹੀਂ ਐ? ਇਹ ਤਾਂ ਜਿੰਨੇ ਹਾੜੇ ਕੱਢੀਆਂ ਉਨੀ ਚੰਬਲੀ ਜਾਂਦੀ ਐ। ਮੈਨੂੰ ਲਿਆ ਦੇ, ਮੈਨੂੰ ਭੁੱਖ ਲੱਗੀ ਪਈ ਐ, ਜਾਂ ਲਿਆ ਦੇ ਰੋਟੀ।
ਕੀ ਕਰੀਏ ਪੁੱਤ, ਉਹ ਤਾਂ ਰੋਟੀ ਨਹੀਂ ਖਾਂਦੀ ਹੈਗੀ, ਭੁੱਖੀ ਤੇ ਹੈ ਕੱਲ ਦੀ ਪਈ ਹੈਗੀ, ਜਿੱਦ ਕਰੀ ਬੈਠੀ ਹੈ ਲੈ।
ਕੀ ਹੋ ਗਿਆ ਅੰਮੀ ਭਾਬੀ ਨੂੰ?
ਕੁਛ ਨਹੀਂ ਪੁੱਤ, ਖਾਂਦੀ ਨਹੀਂ ਪੀਂਦੀ ਨਹੀਂ ਕੁਛ, ਜਿੱਦ ਕਰੀ ਬੈਠੀ ਹੈ, ਕਹਿੰਦੀ ਮੈਨੂੰ Rani ਹਾਰ ਕਰਾ ਕੇ ਦਿਓ।
ਵਧੀਆ ਗੱਲ ਆ ਵੀ ਫਿਰ ਤਾਂ ਦੋ ਬਣਵਾ ਲਿਓ, ਨਾਲੇ ਮੇਰੀ ਘਰ ਵਾਲੀ ਵਾਸਤੇ ਬਣਾ ਲਿਓ, ਤੇ ਡਿਜ਼ਾਈਨ ਵੀ ਇੱਕੋ ਜਿਹੇ ਬਣਵਾਇਓ ਉਹਨਾਂ ਦੇ।
virpal ਨੂੰ ਤਾਂ ਮੈਂ ਬਾਅਦ ਚ ਬਣਾ ਕੇ ਦਊਂ, ਪਹਿਲਾਂ ਤੈਨੂੰ ਨਾ ਬਣਾ ਕੇ ਦੇ ਦਾਂ।
ਉਹ ਨਾ ਨਾ ਬਾਈ, ਮੈਂ ਤਾਂ ਮਜ਼ਾਕ ਕਰਦਾ ਸੀ, ਤੂੰ ਤਾਂ ਸੀਰੀਅਸ ਹੀ ਲੈ ਗਿਆ। ਬਹਿ ਜਾ ਬਹਿ ਜਾ, ਮੈਂ ਮਜ਼ਾਕ ਕਰਦਾ ਸੀ।
ਉਹਦਾ ਹੋਰ ਤਾਂ ਪੁੱਤ ਕੋਈ ਹੱਲ ਨਹੀਂ ਹੈਗਾ, ਹੁਣ ਰੋਜ਼ ਦਾ ਕਲੇਸ਼ ਵੀ ਮਾੜਾ ਹੈਗਾ, ਹੁਣ ਤਾਂ ਬਣਵਾ ਕੇ ਦੇਣਾ ਹੀ ਪਊਗਾ।
ਮੰਮੀ ਕਿੱਥੋਂ ਬਣਵਾ ਕੇ ਦੇਵਾਂ? ਮੈਨੂੰ ਪਤਾ ਹੈ ਵੀ ਮੈਂ ਕਿੱਥੋਂ ਪੈਸੇ ਲੈ ਕੇ ਆਉਣਾ ਹੈਗਾ, ਕੀ ਕੁਛ ਕਰਦਾ ਘਰ ਦੀ ਕਬੀਲਦਾਰੀ ਵਾਸਤੇ।
ਐ ਕਰੀ ਪੁੱਤ, ਕੁਛ ਤਾਂ ਲਿਆਈ ਆੜਤੀ ਤੋਂ ਪੈਸੇ, ਕੁਛ ਨਾ ਮੇਰੇ ਵੱਡੇ ਵੱਡੇ ਜਿਹੇ ਰਿੰਗ ਪਏ ਨੇ, ਮੈਂ ਕਿਹੜਾ ਉਹ ਪਾਉਣੀ ਹੈਗੀ, ਵਿੱਚ ਹੀ ਉਹ ਪਵਾ ਦੀ।
ਉਹ ਤਾਂ ਤੈਨੂੰ ਲਿਆਉਣਾ ਹੀ ਪਊ ਹਾ- Rani ਹਾਰ ਤੱਕ ਕਰਾ ਕੇ।
ਮੰਮੀ, ਆੜਤੀਆ ਪੈਸੇ ਕਿੱਥੇ ਦੇਊਗਾ? ਦੋ ਲੱਖ ਰੁਪਇਆ ਤਾਂ ਅਮਨ ਨੂੰ ਫੜ ਕੇ ਦਿੱਤਾ ਉਦੋਂ ਜਦੋਂ ਉਹਦਾ ਮ- ਮੁੰਡਾ ਬਾਹਰ ਗਿਆ ਹੈਗਾ। ਉਦੋਂ ਪਹਿਲਾਂ ਵਿਆਹ ਤੇ ਕਿੰਨੇ ਪੈਸੇ ਲਏ? ਚਾਰ ਪੰਜ ਲੱਖ ਰੁਪਇਆ ਹੋਇਆ ਪਿਆ ਹੈਗਾ। ਆੜਤੀਆ ਤਾਂ ਸਿੱਧੇ ਮੂੰਹ ਬੋਲਦਾ ਨਹੀਂ ਹੈਗਾ।
ਫਿਰ ਘਰ ਪੁੱਤ ਕੋਈ ਹੀਲਾ ਹੀ ਨਹੀਂ ਸਰਦਾ ਹੈਗਾ।
ਕੋਈ ਨਹੀਂ ਮੰਮੀ, ਦੇਖਦਾ ਕਰਦਾ ਹੈਗਾ। ਸਤਿ ਸ਼੍ਰੀ ਅਕਾਲ ਲਾਲਾ ਜੀ।
ਸਤਿ ਸ਼੍ਰੀ ਅਕਾਲ ਭਾਈ, ਰਾਮ ਰਾਮ ਅਵਤਾਰ।
ਹੋਰ ਲਾਲਾ ਜੀ, ਠੀਕ ਹੋ?
ਕਿਵੇਂ ਹੋ? ਠੀਕ ਹੋ? ਠੀਕ ਐ, ਅਸੀਂ ਤਾਂ ਠੀਕ ਹੀ ਐ।
ਠੀਕ ਹੈ ਜੀ, ਵਧੀਆ। ਮੈਂ ਤਾਂ ਥੋੜ੍ਹੇ ਜਿਹੇ ਪੈਸਿਆਂ ਨੂੰ ਆਇਆ ਸੀਗਾ ਜੀ।
ਫੇਰ ਪੈਸਿਆਂ ਨੂੰ ਭਾਈ?
ਮੇਰੇ ਘਰ ਵਾਲੀ ਦੇ ਨਾ ਭਾਈ ਦਾ ਵਿਆਹ ਹੈ ਜੀ, ਉਹਨੇ Rani ਹਾਰ ਬਣਵਾਉਣਾ ਹੈਗਾ।
ਓਹੋ ਹੋ ਹੋ ਹੋ, Rani ਹਾਰਾਂ ਨੇ ਪੱਟ ਤੇ ਭਾਈ, Rani ਹਾਰਾਂ ਨੇ ਪੱਟ ਤੇ।
ਤਾਂ ਬਣਵਾਉਣਾ ਪਊ ਲਾਲਾ ਜੀ, ਵਿਆਹ ਹੈ, ਫਿਰ ਕਰੀਏ ਕੀ?
ਕਿੰਨੇ ਕੁ ਪੈਸਿਆਂ ਦਾ ਬਣੂ ਭਲਾ?
ਦੋ ਲੱਖ ਦਾ ਬਣੂਗਾ ਜੀ।
ਦੋ ਲੱਖ ਦਾ?
ਹਾਂਜੀ, ਬਣਾਉਣਾ ਤਾਂ ਦੇ ਰੱਖਿਆ ਜੀ, ਮਾਨਸਾ ਸੁਨਿਆਰ ਨੇਗੇ ਭੰਮੇ ਵਾਲੇ।
ਅੱਛਾ।
ਉਹ ਫੜ ਕੇ ਲਿਆਉਣਾ ਹੈਗਾ, ਵਿਆਹ ਨੇੜੇ ਆਈ ਜਾਂਦਾ ਹੈਗਾ।
ਪਹਿਲਾਂ ਫਿਰ ਫੋਨ ਫਾਨ ਕਰਦਾ ਜਾਂ ਤਾਂ ਫਿਰ ਮੈਂ ਬੈਂਕ ਚੋਂ ਪੈਸੇ ਕਢਾ ਲਿਆਉਂਦਾ। ਐਂ ਕਰ ਫਿਰ, ਭੰਮੇ ਵਾਲੇ ਉਹ ਜਿਹੜੇ ਗੁਰਦੁਆਰੇ ਕੋਲੇ ਨੇ?
ਹਾਂਜੀ ਹਾਂਜੀ।
ਹੈਗਾ ਮੇਰੇ ਕੋਲੇ ਉਹਨਾਂ ਦਾ ਨੰਬਰ, ਮੈਂ ਉਹਨੇ ਫੋਨ 'ਚ ਹੀ ਕਰ ਦੂੰ ਫਿਰ।
ਚੰਗਾ ਲਾਲਾ ਜੀ।
ਅਕਾਊਂਟ 'ਚ ਹੀ ਕਰ ਦੂੰਗਾ। ਤੇ ਨੌ ਲੱਖ ਆਪਣਾ ਪਹਿਲਾਂ ਹੋ ਰਿਹਾ ਭਾਈ।
ਹਾਂਜੀ।
ਦੋ ਇਹ ਹੋ ਗਿਆ, ਗਿਆਰਾਂ ਹੋ ਗਿਆ, ਬਾਕੀ ਤੂੰ ਲਾ ਲੈ ਵਿਆਜ।
ਹਾਂ ਲਾਲਾ ਜੀ, ਤਾਂ ਹੈਗਾ ਜੀ।
ਐਂ ਤਾਂ ਨਹੀਂ ਹਿਸਾਬ ਚ ਆਉਣੀ ਭਾਈ ਤਾਣੀ ਫਿਰ। ਐਂ ਕਰ ਜਾਂ ਤਾਂ ਫਿਰ ਭਾਈ ਮੈਂ ਤੈਨੂੰ ਕਹਿਣਾ ਗਾ, ਗੱਲ ਸੁਣ ਮੇਰੀ, ਰਾਏ ਦਿੰਦਾ ਵੀ ਕਿੱਲੇ ਦਾ ਕਰ ਲੈ ਫਿਰ ਮੇਰੇ ਨਾਲ ਕੇਰਾਂ, ਵੀ ਆਪਾਂ ਫਿਰ ਉਹ ਹੋ ਜੂਗਾ।
ਹੋਰ ਲਾਲਾ ਜੀ?
ਜੇ ਤਾਂ ਤੁਸੀਂ ਸਾਲ 'ਚ ਪੈਸੇ ਮੋੜ ਤੇ ਤਾਂ ਭਾਈ ਠੀਕ ਆ, ਕਿੱਲਾ ਤੁਹਾਡਾ, ਨਹੀਂ ਦੀ ਫਿਰ ਕਿੱਲਾ ਮੇਰਾ ਭਾਈ।
ਹਾਂ ਲਾਲਾ ਜੀ, ਆਪਣੀ ਕਿਹੜਾ ਕੋਈ ਅੱਜ ਦੀ ਆੜਤ ਹੈਗੀ, ਮੁੱਦਤਾਂ ਦੀ ਆੜਤ ਹੈਗੀ।
ਹਾਂ, ਉਹੀ ਤਾਂ ਗੱਲ ਹੈਗੀ। ਹਾਂ, ਐਂ ਕਹਿਣਾ ਤੈਨੂੰ ਮੈਂ ਫਿਰ।
ਕੋਈ ਨਹੀਂ, ਅਸੀਂ ਕਿਹੜਾ ਮੁੱਕਰ ਦਿਆਂਗੇ।
ਮੁੱਕਰਦੇ ਨਹੀਂ ਭਾਈ ਫਿਰ, ਇੰਨੇ ਇੰਨੇ ਪੈਸੇ ਸਿਰ ਚੜਾ ਕੇ ਅਸੀਂ ਕਿੱਧਰ ਜਾਵਾਂਗੇ ਗਿਆਰਾਂ ਗਿਆਰਾਂ ਲੱਖ ਦੇ ਕੇ ਯਾਰ।
ਕੋਈ ਨਹੀਂ ਲਾਲਾ ਜੀ, ਜੇ ਐਤਕੀ ਫਸਲ ਚੋਂ ਮੁੜ ਗਏ ਤਾਂ ਠੀਕ ਹੈ, ਨਹੀਂ ਫਿਰ ਆਪਾਂ ਕਰ ਲਾਂਗੇ।
ਨਾ ਭਾਈ, ਸੋਚੋ ਫਿਰ ਜਾ ਕੇ ਛੇਤੀ, ਇਹ ਬਾਹਲਾ ਟਾਈਮ ਨਹੀਂ ਪਾਉਣਾ ਇਹ ਚੀਜ਼ ਨੂੰ ਫਿਰ।
ਚੱਲ ਕੋਈ ਨਹੀਂ ਲਾਲਾ ਜੀ, ਉਹ ਸੋਚ ਕੇ ਦੱਸ ਦਿਆਂਗੇ ਤੁਹਾਨੂੰ। ਇਹ ਤੁਸੀਂ ਪੈਸੇ ਪਾ ਦਿਓ ਉਹਨਾਂ ਨੂੰ, ਫਿਰ ਅਸੀਂ ਫੜ ਕੇ ਲਿਆਉਣਾ ਹੈਗਾ।
ਹਾਂ, ਪੈਸੇ ਪਾ ਦਿੰਦੇ ਆ, ਕੋਈ ਗੱਲ ਨਹੀਂ, ਪੈਸੇ ਪਾ ਦਾਂਗੇ, ਪੈਸੇ ਪਹੁੰਚ ਜਾਣਗੇ, ਕੋਈ ਗੱਲ ਨਹੀਂ, ਤੂੰ ਜਾ, ਕੋਈ ਗੱਲ ਨਹੀਂ।
ਚੰਗਾ ਲਾਲਾ ਜੀ ਫਿਰ।
ਆਹ ਗੱਲ ਨੂੰ ਸੋਚੀ ਨਾਲੇ ਜਾ ਕੇ ਭਾਈ, ਨਹੀਂ ਜੀ ਫਿਰ ਦੇਖ ਲਓ ਮੈਂ ਆਊਂ ਇੱਕ ਅੱਧੇ ਦਿਨ ਚ।
ਹਾਂ, ਫਿਰ ਮੈਂ ਹੁਣ ਜਾਊਂਗਾ ਲਾਲਾ ਜੀ, ਫੜ ਕੇ ਲਿਆਉਂਗਾ, ਮਾਨਸੇ ਜਾਊਂਗਾ ਮੈਂ।
ਹਾਂ ਹਾਂ, ਠੀਕ ਆ, ਕੋਈ ਗੱਲ ਨਹੀਂ, ਵਗ ਜਾ ਮਾਨਸਾ ਵਗ ਜਾ, ਉਹਨਾਂ ਨੂੰ ਮੈਂ ਕਹਿ ਕਰ ਦਿੰਦਾ ਗਾ ਸਾਰਾ। ਦੋ ਲੱਖ ਹੋਰ ਲਿਖ ਦਈਏ ਭਾਈ।
ਲੈ ਮੰਮੀ, ਬਣਾ ਲਿਆ Rani ਹਾਰ।
ਹੁਣ ਬਾਹਰ ਲਿਆ। ਚੱਲ ਪੁੱਤ, ਆਹ ਤਾਂ ਤੈਂ ਵਧੀਆ ਕੀਤਾ, ਹੁਣ ਕਲੇਸ਼ ਨਿਬੜ ਜੂਗਾ ਆਪਣਾ।
ਕਲੇਸ਼ ਤਾਂ ਮੰਮੀ ਚੱਲੂਗਾ ਇਹ ਤੋਂ ਬਾਅਦ। ਮੈਨੂੰ ਪਤਾ ਮੈਂ ਕਿਹੜੇ ਹਾਲਾਤਾਂ ਨਾਲ ਪੈਸੇ ਇਕੱਠੇ ਕਰਕੇ ਕਿਵੇਂ ਲੈ ਕੇ ਆਇਆ। ਆੜਤੀਆ ਕੀ ਕੁਛ ਬੋਲਦਾ ਸੀ।
ਨਾ ਪੁੱਤ, ਇੰਨਾ ਨਾ ਘਬਰਾ, ਸਭ ਕੁਝ ਠੀਕ ਹੋ ਜੂਗਾ।
ਚੱਲ ਮੰਮੀ, ਇਹ ਨਹੀਂ ਪਤਾ ਠੀਕ ਹੋਊਗਾ ਕਿ ਨਾ ਹੋਊਗਾ।
ਚੱਲ ਪੁੱਤ, ਉਹਦੀ ਬੇਇੱਜ਼ਤੀ ਨਹੀਂ ਹੋਊਗੀ ਹੁਣ, ਆਪਦੇ ਭਰਾ ਦਾ ਵਿਆਹ ਨਾ ਖੁਸ਼ੀ-ਖੁਸ਼ੀ ਦੇਖ ਆਊਗੀ।
ਜਿਹੜੀ ਗਮੀ ਮੰਮੀ ਹੁਣ ਮੇਰੇ ਤੇ ਸਟਾਰਟ ਹੋਊਗੀ, ਉਹ ਮੈਨੂੰ ਪਤਾ ਹੈ, ਤੁਹਾਨੂੰ ਬੁੜੀਆਂ ਨੂੰ ਇਹ ਗੱਲਾਂ ਦਾ ਕੀ ਪਤਾ ਹੈਗਾ।
ਕੀ ਗੱਲ ਹੈ ਜੀ, ਤੁਸੀਂ ਚੁੱਪ ਚੁੱਪ ਜੇ ਕਿਉਂ ਰਹਿੰਦੇ ਹੋਗੇ?
ਨਹੀਂ, ਤੈਨੂੰ ਐਵੇਂ ਹੀ ਲੱਗਦਾ, ਕੋਈ ਚੁੱਪ ਚਾਪ ਨਹੀਂ।
ਮੈਂ ਨਾ ਰੋਟੀ ਲੈ ਕੇ ਆਉਣੀ ਹੈ, ਤੁਸੀਂ ਰੋਟੀ ਖਾ ਲਓ।
ਮੈਂ ਨਹੀਂ ਰੋਟੀ ਖਾਣੀ ਯਾਰ, ਮੈਨੂੰ ਭੁੱਖ ਨਹੀਂ ਹੈਗੀ।
ਗੇਟ ਜਿਹਾ ਤਾਂ ਖੁੱਲ੍ਹਾ ਹੀ ਪਿਆ ਭਲਾ। ਉਹ ਭਈ ਅਵਤਾਰ, ਉਹ ਕਰੀਆਂ ਭਾਈ, ਕਾਪੀ ਚੱਕ ਲਈ ਵਿੱਚ ਪਈ ਐ, ਦੱਸਣਾ ਪਊਗਾ ਵੀ ਭਾਈ ਆਹ ਪਿਆ ਹਿਸਾਬ ਕਿਤਾਬ ਸਾਰਾ ਲਿਖਿਆ ਹਨਾ। ਉਹ ਭਾਈ ਅਵਤਾਰ, ਕਰੀਆਂ ਭਾਈ।
ਆ ਬਾਹਰ ਬਾਜ ਜੀ ਵੱਜੀ ਹੈ ਜੀ, ਨਾਲੇ ਮੋਟਰਸਾਈਕਲ ਦਾ ਹਾਰਨ ਜਿਹਾ ਵੱਜਿਆ ਹੈਗਾ।
ਚਲ ਕੋਈ ਨਹੀਂ, ਦੇਖਦਾ ਮੈਂ।
ਭਾਈ ਅਵਤਾਰ ਹੋ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਲਾਲਾ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਜੀ? ਆ ਜਾਓ, ਬਹਿ ਜਾਓ।
ਠੀਕ ਹੈ, ਠੀਕ ਹੈ ਭਾਈ, ਆਓ।
ਲੈ ਆ ਕੁਰਸੀ ਲੈ ਲਓ, ਕੁਰਸੀ ਤੇ ਬਹਿ ਜਾਓ।
ਬਹਿਨੇ ਭਾਈ ਬਹਿਨੇ। ਹੋਰ ਤਕੜੇ ਹੋ?
ਹਾਂ ਵਧੀਆ ਜੀ, ਤੁਸੀਂ ਦੱਸੋ ਕਿਵੇਂ ਗੇੜੇ ਮਾਰੇ?
ਬਸ ਪਤੀ ਆ ਫਿਰ ਗੇੜੇ ਦਾ ਤਾਂ ਤੁਹਾਨੂੰ।
ਉਹਦਾ ਛੱਡੋ ਲਾਲਾ ਜੀ, ਤੁਸੀਂ ਚਾਹ ਪਾਣੀ ਦੱਸੋ।
ਚਾਹ ਪਾਣੀ ਤਾਂ ਬਸ ਭਾਈ ਅਵਤਾਰ, ਤੂੰ ਫਿਰ ਮੁੜ ਕੇ ਗੇੜੇ ਨਹੀਂ ਮਾਰਿਆ, ਕੀ ਸੋਚਿਆ ਫਿਰ?
virpal, ਪਾਣੀ ਲੈ ਕੇ ਆਓ ਲਾਲਾ ਜੀ ਵਾਸਤੇ।
ਅਵਤਾਰ ਪੁੱਤ, ਕੀ ਸੋਚਣਾ ਸੀ? ਕੀ ਕਹਿੰਦਾ ਆੜਤੀਆ?
ਅੱਛਾ ਭਾਈ ਅਵਤਾਰ, ਤੂੰ ਘਰੇ ਵੀ ਨਹੀਂ ਦੱਸਿਆ। ਮੈਂ ਦੱਸਦਾ ਬੀਬੀ, ਚਾਰ ਲੱਖ ਤਾਂ ਤੁਸੀਂ ਮੇਰਾ ਦੇਣਾ ਸੀ ਭਾਈ ਵਿਆਹ ਤੋਂ ਪਹਿਲਾਂ, ਤਿੰਨ ਲੱਖ ਲੈ ਆਏ ਤੁਸੀਂ ਵਿਆਹ ਵੇਲੇ ਹੈਂ, ਤੇ ਹੋ ਗਿਆ ਸੱਤ ਲੱਖ। ਦੋ ਲੱਖ ਆ ਤੁਸੀਂ ਪਿੱਛੇ ਕਹਿੰਦੇ ਕੁੜੀ ਨੂੰ ਦੇਣਾ ਕਿ ਉਹਨੇ ਮੁੰਡਾ ਬਾਹਰ ਤੋਰਨਾ ਹੈ, ਦੋ ਲੱਖ ਉਦੋਂ ਲੈ ਲਿਆ, ਹੋ ਗਿਆ ਨੌ ਲੱਖ। ਦੋ ਲੱਖ ਆ ਪਿੱਛੇ ਜੇ ਲੈ ਕੇ ਆਏ ਹੋ, ਗਿਆਰਾਂ ਲੱਖ ਹੋ ਗਿਆ ਭਾਈ, ਬਾਕੀ ਤੁਸੀਂ ਲਾ ਲਓ ਵਿਆਜ। ਮੈਂ ਤਾਂ ਇਹਨੂੰ ਅਵਤਾਰ ਨੂੰ ਐਂ ਕਿਹਾ ਸੀ ਵੀ ਇੱਕ ਕਿੱਲਾ ਭਾਈ ਮੈਨੂੰ ਗਹਿਣੇ ਕਰ ਦੋ, ਜੇ ਤਾਂ ਤੁਸੀਂ ਇੱਕ ਸਾਲ 'ਚ ਪੈਸੇ ਮੋੜਤੇ ਤਾਂ ਤਾਂ ਠੀਕ ਹੈ, ਨਹੀਂ ਦਿਓ ਕਿੱਲਾ ਸੋਡਾ ਨਹੀਂ ਭਾਈ, ਫਿਰ ਕਿੱਲਾ ਮੇਰਾ।
ਹਾਏ ਹਾਏ ਰੱਬਾ।
ਕੋਈ ਨਾ ਲਾਲਾ ਜੀ, ਇੱਕ ਦੋ ਫਸਲਾਂ 'ਚ ਤੁਹਾਡੇ ਪੈਸੇ ਮੋੜ ਦਿਆਂਗੇ।
ਦੇਖ ਲਓ ਭਾਈ, ਉਹ ਤਾਂ ਤੁਸੀਂ ਕਿਵੇਂ ਕਰਨਾ। ਮੈਂ ਤਾਂ ਫਿਰ ਹਾਂ ਨਾ ਹੀ ਪੁੱਛਣ ਆਇਆ ਸੀਗਾ, ਮੈਂ ਤਾਂ ਆਖਿਆ ਤੂੰ ਕਿਤੇ ਘਰੇ ਗੱਲ ਕਰ ਲਈ ਹੋ, ਤੂੰ ਤਾਂ ਘਰੇ ਹੀ ਨਹੀਂ ਗੱਲ ਕੀਤੀ। ਹੁਣ ਤੁਸੀਂ ਆਪਦਾ ਭਾਈ ਕਰ ਲਿਓ ਰਾਇਵਾੜੀ ਫਿਰ, ਜਾਂ ਤਾਂ ਮੇਰੇ ਪੈਸੇ ਦੇ ਦਿਓ, ਨਹੀਂ ਦੀ ਹਾਂ ਸਕੀਮ ਵੀ ਠੀਕ ਹੈ ਮੇਰੇ ਵਾਲੀ, ਦੇਖ ਲਓ ਕਿਵੇਂ ਮਰਜ਼ੀ ਕਰ ਲਿਓ। ਆ ਜੀ ਫਿਰ ਹੱਥ ਨੇ, ਆ ਜੀ ਮੇਰੇ ਕੋਲ ਸ਼ਾਮ ਨੂੰ।
ਚੰਗਾ ਲਾਲਾ ਜੀ।
ਚੰਗਾ ਭਾਈ, ਮੈਂ ਚੱਲਦਾ ਫਿਰ।
ਤਾਈ, ਗੁਰੀ।
ਆਹ ਕੀ ਬੋਲ ਜੇ ਮਾਰੀ ਜਾਂਦੇ ਨੇ? ਕੀ ਹੋ ਗਿਆ ਪੁੱਤ?
ਤਾਈ, ਉਹ ਨਾ ਅਵਤਾਰ ਨਾ ਮੋਟਰ ਤੇ ਡਿੱਗਿਆ ਪੈ ਗਿਆ, ਸਾਡਾ ਸੀਰੀ ਦਾ ਫੋਨ ਆਇਆ ਸੀਗਾ।
ਹੁਣ ਮੈਂ ਮਰ ਜਾ, ਕੀ ਹੋ ਗਿਆ ਮੇਰੇ ਪੁੱਤ ਨੂੰ?
ਆਏ ਗੁਰੀ, ਚੱਲੀਏ ਬਈ ਆਪਾਂ।
ਚੱਲ ਬਈ ਚੱਲ।
ਹੈ ਵੀ ਮੈਨੂੰ ਤਾਂ ਦੱਸ ਦੋ।
ਆ ਮੋਟਰਸਾਈਕਲ ਲੈ ਚੱਲ।
ਮੈਂ ਵੀ ਚੱਲਦੀ ਹਾਂ ਤੁਹਾਡੇ ਨਾਲ।
ਨਾ ਕੋਈ ਨਾ ਤਾਈ, ਅਸੀਂ ਆ ਗਏ ਬਸ। ਬਾਈ ਠੀਕ ਆ? ਬਾਈ ਠੀਕ ਆ? ਗੁਰੀ, ਪਾਣੀ ਵਾਲੀ ਚੁਲੀ ਭਰ ਕੇ ਲਿਆ, ਭੱਜ ਕੇ ਭੱਜ ਕੇ ਜਾ।
ਬਾਈ
ਠੀਕ ਆ ਬਾਈ,
ਖੜਾ ਹੋ ਬਈ।
ਖੜਾ ਹੋ ਬਾਈ। ਚੱਲ ਗੁਰੀ, ਮੋਟਰਸਾਈਕਲ ਮੋੜ। ਠੀਕ ਆ ਬਾਈ, ਚੱਲ। ਠੀਕ ਆ ਬਾਈ?
ਨਾ ਠੀਕ ਆ ਬਾਈ, ਚੱਕਰ ਜਿਹਾ ਆ ਗਿਆ।
ਕੀ ਹੋ ਗਿਆ ਪੁੱਤ?
ਕੁਛ ਨਹੀਂ ਮੰਮੀ, ਬਸ ਚੱਕਰ ਜਿਹਾ ਆ ਗਿਆ ਸੀਗਾ, ਡਿੱਗ ਪਿਆ ਸੀ।
ਕੀ ਹੋ ਗਿਆ ਗੁਰੀ?
ਮੰਮੀ ਤੂੰ ਫਿਕਰ ਨਾ ਕਰ, ਬਾਈ ਠੀਕ ਆ ਹੁਣ। ਆ ਟੈਨਸ਼ਨ ਜੀ ਵਾਲੀ ਲੈ ਗਿਆ ਸੀਗਾ, ਉਹਦੇ ਬੇਹੋਸ਼ ਹੋ ਕੇ ਡਿੱਗ ਪਿਆ ਸੀ ਖਾਲ ਕੋਲੇ। ਲੋਟ ਆ ਹੁਣ ਤਾਂ ਵਧੀਆ।
ਹੋਰ ਕਿਵੇਂ ਜੇ ਹੋਇਆ ਪਿਆ ਤਾਂ?
ਇਹ ਤਾਂ ਸ਼ੁਕਰ ਆ ਮੰਮੀ ਰੱਬ ਦਾ, ਇਹ ਤਾਂ ਬਾਈ ਗਰਮੀ ਕਰਕੇ ਡਿੱਗਿਆ ਹੀ ਆ, ਉਹ ਕਿਤੇ ਟੈਨਸ਼ਨ 'ਚ ਕੁਛ ਹੋਰ ਨਾ ਕਰ ਲੈਂਦਾ।
ਪੁੱਤ ਤੂੰ ਫਿਕਰ ਨਾ ਕਰ, ਹੈ ਇਹੋ ਜਿਹੇ ਤਾਂ ਕਬੀਲਦਾਰੀ ਚ ਹੁੰਦਾ ਹੀ ਰਹਿੰਦਾ ਹੁੰਦਾ ਹੈਗਾ। ਤੂੰ ਪੈ ਜਾ, ਮੈਂ virpal ਨੂੰ ਕਹਿੰਦੀ ਤੈਨੂੰ ਕੁਝ ਖਾਣ ਪੀਣ ਨੂੰ ਲਿਆ ਕੇ ਦੇਊਗੀ। ਚੰਗਾ।
ਚੱਲ ਅਮਰ, ਤੈਨੂੰ ਮੈਂ ਛੱਡਿਆ ਮੈਂ ਯਾਰ, ਆ ਛੱਡਿਆ ਮੈਂ।
ਫੋਨ ਪਿੰਡ ਵਾਲੀ ਮੰਮੀ ਦਾ ਹੈ ਨਾ, ਦੇਖਾਂ ਭਲਾ ਕੀ ਕਹਿੰਦੀ। ਹੈਲੋ,
ਹੈਲੋ, ਹਾਂ ਪੁੱਤ, ਕਿਵੇਂ ਹੋ?
ਠੀਕ ਹੈ ਮੰਮੀ, ਸਤਿ ਸ਼੍ਰੀ ਅਕਾਲ।
ਪੁੱਤ, ਹੋਰ ਠੀਕ ਹੋ?
ਹਾਂ ਮੰਮੀ, ਸਾਰੇ ਠੀਕ ਨੇ, ਪਰ ਅਵਤਾਰ ਮੰਮੀ।
ਕੀ ਹੋ ਗਿਆ ਪੁੱਤ ਅਵਤਾਰ ਨੂੰ? ਪੁੱਤ, ਮੈਂ ਬਾਜ਼ਾਰ ਆਈ ਹੋਈ ਸੀ, ਮੈਂ ਇੱਥੇ ਹੀ ਆਉਣੀ ਆ।
ਆ ਜਾਓ ਮੰਮੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਹੋ ਗਿਆ ਪੁੱਤ? ਚੱਲ, ਕੀ ਹੋ ਗਿਆ ਪੁੱਤ, ਐਂ ਪਿਆਂਗਾ?
ਕੀ ਦੱਸੀਏ ਭੈਣ ਜੀ, ਟੈਨਸ਼ਨ ਜੀ ਬਾਹਲੀ ਲੈ ਗਿਆ, ਉੱਥੇ ਖੇਤ ਡਿੱਗ ਪਿਆ, ਚੱਕਰ ਆ ਗਿਆ, ਉੱਥੋਂ ਚੱਕ ਕੇ ਲਿਆਂਦਾ ਹੈ।
ਟੈਨਸ਼ਨ ਬਣੇ? ਕੀ ਹੋ ਗਿਆ ਪੁੱਤ, ਕਾਹਦੀ ਟੈਨਸ਼ਨ ਲੈ ਗਿਆ?
ਕੀ ਦੱਸਾਂ
ਮੰਮੀ, ਮੈਂ ਦੱਸਦੀ ਆਂਗੀ। ਮੰਮੀ, ਇਹਨਾਂ ਨੇ ਆੜਤੀਏ ਤੋਂ ਪਹਿਲਾਂ ਹੀ ਪੈਸੇ ਫੜੇ ਹੋਏ ਸੀਗੇ, ਫਿਰ ਇਹਨਾਂ ਨੇ ਉਦੋਂ ਬਾਅਦ ਵਿਆਹ ਵੇਲੇ ਫੜ ਲਏ, ਫਿਰ ਦੀਦੀ ਨੂੰ ਦੋ ਲੱਖ ਰੁਪਈਆ ਲੈ ਕੇ ਦੇਤਾ, ਫਿਰ ਮੰਮੀ ਮੈਂ ਜਿੱਦ ਕੀਤੀ।
ਰੋ ਨਾ ਪੁੱਤ, ਤੂੰ ਕਾਹਦੀ ਜਿੱਦ ਕੀਤੀ?
ਮੰਮੀ, ਅਵਤਾਰ ਨੇ ਤੇ ਮੰਮੀ ਨੇ ਤਾਂ ਮੈਨੂੰ ਬਹੁਤ ਸਮਝਾਇਆ ਸੀਗਾ ਵੀ ਆਪਣੇ ਸਿਰ ਬਹੁਤ ਕਰਜ਼ਾ ਹੈਗਾ, ਪਰ ਮੈਂ ਜਿੱਦ ਨਹੀਂ ਛੱਡੀ ਆਪਦੀ। ਮੈਂ ਮੰਮੀ ਇਹਨਾਂ ਨੂੰ ਭਰਾ ਦੇ ਵਿਆਹ ਤੇ ਨਾ Rani ਹਾਰ ਬਣਾਉਣ ਨੂੰ ਕਹਿਤਾ, ਦੋ ਲੱਖ ਆੜਤੀ ਤੋਂ ਫੜ ਕੇ ਲਿਆ ਕੇ ਮੈਨੂੰ Rani ਹਾਰ ਬਣਾਤਾ, ਤੇ ਉਹ ਹੁਣ ਆੜਤੀ ਘਰੇ ਆ ਕੇ ਕਹਿੰਦਾ ਵੀ ਜਾਂ ਤਾਂ ਕਿੱਲਾ ਗਹਿਣੇ ਕਰ ਦਿਓ ਜਾਂ ਪੈਸੇ ਵਾਪਸ ਦਿਓ। ਅਵਤਾਰ ਇਹ ਗੱਲ ਦੀ ਟੈਨਸ਼ਨ ਲੈ ਗਿਆ। ਇਹ ਸਾਰੀ ਮੇਰੀ ਗਲਤੀ ਹੈ, ਮੈਂ ਆਪਦਾ ਘਰ ਨਹੀਂ ਦੇਖਿਆ, ਮੈਨੂੰ ਆਪਦਾ ਘਰ ਦੇਖਣਾ ਚਾਹੀਦਾ ਸੀ ਮੰਮੀ।
ਰੋ ਨਾ ਪੁੱਤ, ਚੁੱਪ ਕਰ। ਤੁਸੀਂ ਭੈਣ ਜੀ ਸਾਨੂੰ ਕੁਛ ਵੀ ਨਹੀਂ ਦੱਸਿਆਗਾ, ਰਿਸ਼ਤੇਦਾਰ ਦੇ ਰਿਸ਼ਤੇਦਾਰੀ ਕੰਮ ਆਉਂਦਾਗਾ, ਸਾਨੂੰ ਤਾਂ ਦੱਸਣਾ ਸੀ ਭੈਣ ਜੀ।
ਕੀ ਦੱਸੀਏ ਭੈਣੇ।
ਕੋਈ ਨਾ ਪੁੱਤ, ਟੈਨਸ਼ਨ ਨਾ ਲੈ, ਜਮਾਈ ਵੀ ਪੁੱਤਾਂ ਵਰਗੀ ਹੁੰਦੇ ਨੇਗੇ। ਮੈਂ ਕੱਲ ਨੂੰ ਪੁੱਤ ਨਾ ਪੈਸਿਆਂ ਦਾ ਇੰਤਜ਼ਾਮ ਕਰਕੇ ਭੇਜ ਦਿਆਂਗੀ, ਤੂੰ ਆੜ੍ਹਤੀਏ ਦੇ ਪੈਸੇ ਮੋੜ ਦੀ, ਪਰ ਤੂੰ ਫਿਕਰ ਨਾ ਕਰ।
ਹਾਂਜੀ ਮੰਮੀ ਜੀ, ਮੈਂ ਇੱਕ ਦੋ ਫਸਲਾਂ 'ਚ ਹੀ ਤੁਹਾਡੇ ਪੈਸੇ ਵਾਪਸ ਕਰ ਦੂੰਗਾ।
ਕੋਈ ਨਾ ਪੁੱਤ, ਤੂੰ ਕਿਹੜਾ ਬਗਾਨਾਗਾ? ਨਾਲੇ virpal, ਚਾਦਰ ਦੇਖ ਕੇ ਪੈਰ ਪਸਾਰੀ ਦਾ ਹੁੰਦਾਗਾ, ਕਿਸੇ ਦਾ ਪੱਕਾ ਦੇਖ ਕੇ ਆਪਦਾ ਕੱਚਾ ਨਹੀਂ ਢਾਈਦਾ ਹੁੰਦਾਗਾ। ਤਾਂ ਇਹਨਾਂ ਨੂੰ ਮਾਂ ਪੁੱਤਾਂ ਨੂੰ ਦੇਖ ਲੈ ਕਿੰਨਾ ਤੰਗ ਕੀਤਾ।
ਅਵਤਾਰ, ਮੰਮੀ, ਮੈਨੂੰ ਮਾਫ ਕਰ ਦਿਓ। ਇਹ ਤੋਂ ਬਾਅਦ ਮੈਂ ਇਹੋ ਜਿਹੀ ਜਿੱਦ ਕਦੇ ਨਹੀਂ ਕਰਦੀ ਜਿਹੜੀ ਤੁਸੀਂ ਮੇਰੀ ਪੂਰੀ ਨਾ ਕਰ ਸਕੋ। ਹੁਣ ਮੈਨੂੰ ਮਾਫ ਕਰ ਦਿਓ।